ਹਾਏ ਦੋਸਤੋ ਸਤਸ੍ਰੀ ਗੁਰੂ ਮੈਂ ਸੈਭ ਸਿੰਘ ਵਿਰਕ ਦੋਸਤੋ ਇਹ ਮੇਰੇ ਹੱਥੇ ਚ ਵਿਸਾਖੀ 1979 ਦਾ ਇੱਕ ਪੈਂਫਲੇਟ ਹੈ ਕਹਿ ਲਈ ਇਹ ਤਾਂ ਇੱਕ ਸਪੀਕਰਾਂ ਵਾਲਿਆਂ ਨੂੰ ਭੇਜੀ ਹੋਈ ਚਿੱਠੀ ਹੈ ਜਿਹਦੇ ਵਿੱਚ ਕੰਪਨੀਆਂ ਦੱਸਦੇ ਹਨ ਕਿ ਇਸ ਵਿਸਾਖੀ ਤੇ ਜਾਂ ਇਸ ਸਾਲ ਦੇ ਵਿੱਚ ਸਾਡੇ ਕਿਹੜੇ-ਕਿਹੜੇ ਤਵੇ ਆਉਣਗੇ ਇਹ ਐਚਐਮਵੀ ਕੰਪਨੀ ਦਾ ਇਹ ਪੈਂਫਲੇਟ ਹੈ ਇਹ ਚਿੱਠੀ ਹੈ ਮੇਰੇ ਨਾਲ ਨੇ ਭੀਮ ਲੁਬਾਣੇ ਵਾਲਾ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਸੀ ਚਾਹੇ ਪਿੰਡ ਹੋਣ ਜਾਂ ਸ਼ਹਿਰ ਤਾਂ ਭੀਮ ਲਬਾਣਾ ਉਹਨਾਂ ਵਿਆਹਾਂ ਦਾ ਸ਼ਿੰਗਾਰ ਹੁੰਦੇ ਸਨ ਲੋਕ ਮਾਣ ਮਹਿਸੂਸ ਕਰਦੇ ਹਨ ਕਿ ਉਹਨਾਂ ਦੇ ਵਿਆਹ ਤੇ ਸਪੀਕਰ ਲੈ ਕੇ ਭੀਮ ਲਬਾਣੇ ਵਾਲਾ ਆ ਰਿਹਾ ਹੈ ਵਕਤ ਬੀਤਿਆ ਕੁਝ ਅਜਿਹੇ ਹੋਇਆ ਪੰਜਾਬ ਦੇ ਵਿੱਚ ਕਿ ਜਿਹੜੇ ਕੋਠਿਆਂ ਤੇ ਸਪੀਕਰ ਲੱਗਣੇ ਬੰਦ ਹੋ ਗਏ ਅੱਜ ਫੇਰ ਵਕਤ ਬਦਲਿਆ ਹੈ ਬੇਸ਼ੱਕ ਨਵੀਂ ਦੁਨੀਆ ਡਿਜੀਟਲ ਜਾਂ ਕਹਿ ਲਈਏ ਕੰਪਿਊਟਰ ਯੁੱਗ ਹੈ ਤਾਂ ਅੱਜ ਫੇਰ ਇੱਕ ਵਾਰ ਜਿਹੜੇ ਇਹ ਸਪੀਕਰ ਨੇ ਕੋਠਿਆਂ ਤੇ ਵੱਜਣੇ ਸ਼ੁਰੂ ਹੋਏ ਨੇ ਲੋਕ ਸ਼ੁਕੀਨ ਨੇ ਚਾਹੇ ਬੇਸ਼ੱਕ ਅੱਜ ਵਕਤ ਬਦਲ ਗਿਆ ਹੈ ਗੀਤ ਸੰਗੀਤ ਦਾ ਮਹੰਦਰਾ ਬਦਲ ਗਿਆ ਪਰ ਗੀਤ ਪੁਰਾਣੇ ਅੱਜ ਦੇ ਨਵੀਂ ਪੀੜੀ ਵੀ ਪਸੰਦ ਕਰਦੀ ਹੈ ਉਹ ਧਾਰਮਿਕ ਪੁਰਾਣੇ ਗੀਤ ਹੋਣ ਭੇਟਾ ਹੋਣ ਜਾਂ ਫਿਰ ਸਮਾਜਿਕ ਸੱਭਿਆਚਾਰਕ ਗੀਤ ਹੋਣ ਜਾਂ ਫਿਰ ਸਿੱਠਣੀਆਂ ਮੁਹਾਵਰੇ ਛੰਦ ਵਗੈਰਾ ਕਿਉਂ ਨਾ ਹੋਣ ਜਾਂ ਫਿਰ ਵਿਆਹਾਂ 'ਚ ਪਾਇਆ ਜਾਂਦੀਆਂ ਔਰਤਾਂ ਦੁਆਰਾ ਬੋਲੀਆਂ ਕਿਉਂ ਨਾ ਹੋਣ ਇੱਕ ਵਿਆਹ ਕਿਤੇ ਸਮਾਗਮ ਚੱਲ ਰਿਹਾ ਹੈ ਉੱਥੇ ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਵਿਸ਼ੇਸ਼ ਕਿਸੇ ਵੀ ਤਰ੍ਹਾਂ ਦਾ ਕੰਮਕਾਰ ਕਰ ਰਿਹਾ ਹੈ ਤਾਂ ਕੋਠੇ ਤੇ ਬੈਠਾ ਭੀਮ ਝਟਪਟ ਉਸ ਨੂੰ ਸਿਆਣ ਲੈਂਦਾ ਸੀ ਕਿ ਇਹ ਵਿਅਕਤੀ ਕੀ ਕੰਮ ਕਰਨ ਜਾ ਰਿਹਾ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੀ ਇਸ ਨੇ ਤਵਾ ਕੱਢਣਾ ਤੇ ਇੱਕ ਅੱਖ ਦੇ ਫਰਕੇ ਦੇ ਵਿੱਚ ਮਸ਼ੀਨ ਦੇ ਉੱਪਰ ਤਵਾ ਘੁੰਮਣ ਲੱਗ ਜਾਂਦਾ ਸੀ ਤੇ ਜਿਹੜਾ ਕੰਮਕਾਰ ਕਰਨ ਵਾਲਾ ਹੈ ਉਹ ਵਿਚਾਰਾ ਹੱਸਦਾ ਹੀ ਰਹਿ ਜਾਂਦਾ ਸੀ ਕਿ ਮੈਂ ਜਿਹੜਾ ਕੰਮ ਕਰ ਲੱਗਾ ਉਸ ਤਰ੍ਹਾਂ ਦਾ ਹੀ ਗੀਤ ਵੱਜ ਪਿਆ ਸੋ ਇਸੇ ਦੇ ਦੌਰਾਨ ਹੀ ਕੁਝ ਅਜੀਬਾ ਵੀ ਹੁੰਦਾ ਸੀ ਕਿ ਵਿਹਾਲੇ ਘਰ ਦੇ ਵਿੱਚ ਹੁੰਦਾ ਸੀ ਕਿ ਕੋਠੇ ਤੇ ਬੈਠੇ ਬੈਠੇ ਭੀਮ ਨੇ ਤਵਾ ਕਿਵੇਂ ਦਾ ਲਾਤਾ ਹੈ ਕੱਟਾ ਕਿੱਧਰ ਆ ਰਿੰਗ ਰਿਹਾ ਸਾਹ ਕਿਹੜੀ ਗਲੀ 'ਚ ਫੇਰੇ ਪਾ ਰਿਹਾ ਹੈ ਕੋਠੇ ਦੇ ਸਪੀਕਰ ਲੱਗਣਾ ਸੀ ਲਵਾਇਆ ਤਾਂ ਇਹ ਵੰਗਾ ਕਿਤੇ ਛਣਕਾਉਂਦਾ ਫਿਰਦਾ ਕਿਤੇ ਇਹ ਛੇਣੇ ਛਣਕਾਉਂਦਾ ਫਿਰਦਾ ਕਿਤੇ ਬਾਡੀ ਦੀਆਂ ਗੱਲਾਂ ਕਰ ਲਾ ਗਿਆਂਦਾ ਪਰ ਇਹ ਭੀਮ ਦੀ ਅੱਖ ਹੀ ਜਾਣਦੀ ਹੁੰਦੀ ਸੀ ਜਿਹੜਾ ਉੱਚੇ ਚਿਬਾਰੇ ਤੇ ਜਾਂ ਫਿਰ ਕੱਚੇ ਕੋਠੇ ਦੇ ਉੱਪਰ ਮੰਜਿਆਂ ਤੇ ਸਪੀਕਰ ਜੋੜੀ ਬੈਠਾ ਭਾਫ ਲੈਂਦਾ ਸੀ ਕਿ ਇਸ ਘਰ ਦੇ ਆਲੇ ਦੁਆਲੇ ਇਸ ਪਿੰਡ ਦੇ ਵਿੱਚ ਹੋਰ ਕੀ ਹੋ ਰਿਹਾ ਸਾਡੇ ਨਾਲ ਨੇ ਇਸ ਵਕਤ ਭੀਮ ਲਵਾਣਾ ਗੱਲਬਾਤ ਕਰਾਂਗੇ ਭੀਮ ਜੀ ਸਵਾਗਤ ਹੈ ਆ ਜੱਟੀ ਘਰ ਸਾਡੀ ਸਾਸਤਰੀ ਗਾਲ ਜੀ ਪੇਮ ਜੀ ਪਹਿਲਾਂ ਇਹ ਦੱਸੋ ਤੁਸੀਂ ਕਦੋਂ ਕ ਤਵੇ ਲਾਉਣ ਦਾ ਸ਼ੁਰੂ ਹੋਇਆ ਤੁਸੀਂ ਪਹਿਲਾਂ ਕਿਸੇ ਦੇ ਨਾਲ ਜਾਂਦੇ ਸੀ ਜਾਂ ਆਪਣੇ ਤੌਰ ਤੇ ਤੁਸੀਂ ਇਹ ਤਵੇ ਚਲਾਉਣੇ ਸ਼ੁਰੂ ਕਰ ਦਿੱਤੇ ਉਹ ਜੀ ਬੋਦੀ ਜੀ ਮੈਨ ਲੱਗਿਆ ਹੈ ਜੀ ਜ ਆਪਣਾ ਪੀੜਾ ਗੁਰੂ ਚ ਜੀ ਸੜਕਾਂ ਤੇ ਜਦੋਂ ਉਹ ਹੁੰਦਾ ਸੀ ਉਹ ਬੂਕੇ ਬਟਿਆਂ ਤੇ ਠੀਕ ਹੈ ਜਾਨੀ ਪੀਡਬਲਯੂਡੀ ਮੈਕਮੇ ਜ ਤੁਸੀਂ ਬੇਲਦਾਰ ਸੀ ਬੂਟੇ ਵਗੈਰਾ ਦੀ ਨਾ ਬੇਲਦਾਰ ਨਿੱਦੇ ਜੀ ਜਦੋਂ ਕੋਚਾਂ ਜਿਵੇਂ ਲੱਗੇ ਫਿਰਦੇ ਅੱਛਾ ਉਧਰ ਹੋਗੇ ਕੋ ਭਾਰਤੋਂ ਬੀੜੀ ਠੀਕ ਹੈ ਤੁਹਾਨੂੰ ਇੱਕ ਟੈਂਪਰੇਰੀ ਰੱਖਿਆ ਹੋਇਆ ਸੀ ਉਹਨਾਂ ਨੇ ਹਾਂ ਹਾਂ ਇੱਕ ਮੇਰੇ ਚਾਚੇ ਦਾ ਮੁੰਡਾ ਸੀ ਉਹ ਉਰੇ ਲੱਗਾ ਹੋਇਆ ਸੀ ਹਾਂ ਤੇ ਉਹ ਮੈਂ ਰੈਂਦਾ ਸੀ ਭਾਰਤੋਂ ਦਵਾਕਾਂ ਦੇ ਬੁੱਕਾਂ ਨੂੰ ਰੱਖਦਾ ਸੀ ਜਿਵੇਂ ਨਗਮਣੀ ਤੇ ਜਾਂ ਬੂੜੀਆਂ ਲਿਆਉਂਦਾ ਹੁੰਦਾ ਸੀ ਮੈਂ ਉਹਨਾਂ ਦੇ ਅੱਖਾਂ ਦੇ ਇੱਕ ਵੱਲੋਂ ਦਿੰਦੇ ਤੇ ਦੇ ਬਾਹਰ ਤੋਂ ਰਹਿੰਦੇ ਤੇ ਉੱਥੇ ਇੱਕ ਮੈਂ ਇਥੇ ਸੌਂ ਨਹੀਂ ਰਹਿੰਦਾ ਸੀ ਬੰਦਾ ਹੋਰ ਦਰੋਗਾ ਸੌਂ ਨਹੀਂ ਬੰਦਾ ਉਹਨਾਂ ਤੋਂ ਇੱਕ ਬੁਢੀ ਡੰਗਰ ਚਾਰਦੀ ਤੇ ਉਹ ਫੜੀ ਨਹੀਂ ਜਾਂਦੀਦੀ ਮੈਂ ਸਾਈਕਲ ਬਹੁਤ ਤੇਜ਼ ਚਲਾਉਂਦਾ ਸੀ ਕਿਉਂ ਉਹਨਾਂ ਤੋਂ ਉਹ ਬੁਢੀ ਫੜੀ ਨਹੀਂ ਉਹ ਕਹਿੰਦਾ ਵੀ ਮੇਰੇ ਤਾਜੇ ਦਾ ਮੁੰਡਾ ਵੀ ਆਪਾਂ ਉਹਨੂੰ ਲੈ ਕੇ ਆਉਨੇ ਆ ਵੀ ਉਹ ਫੜ ਲੂਗਾ ਚਲੋ ਜੀ ਇਹ ਮੈਨੂੰ ਲੈੇ ਬਾਹਰ ਤੋਂ ਜਾ ਕੇ ਦਿਹਾੜੀ ਦਾ ਮੇਰੀ ਉੱਥੇ ਵੀ ਪਈ ਉਥੋਂ ਆਗੇ ਜਦੋਂ ਮੈਨੂੰ ਉਹਨਾਂ ਨੇ ਫਰਕ ਨਾ ਦਿਖਾਤੀ ਬੁੜੀ ਵੀ ਉਹ ਡੰਗਰ ਜਾਂਦੀ ਮਾ ਵੀ ਚਲਾ ਆ ਜੋ ਹੁਣ ਮੈਂ ਇਹਨੂੰ ਲਾਉਣ ਨਹੀਂ ਦਿੰਦਾ ਮੈਂ ਇੱਕ ਲੰਘ ਤਾ ਜਾ ਕੇ ਸਾਈਕਲ ਭਜਾ ਕੇ ਲਾਉਣ ਨਹੀਂ ਦਿੱਤੇ ਡੰਗਰ ਘੇਰ ਲਈ ਘੇਰ ਕੇ ਉਹਨਾਂ ਨੇ ਕੀ ਕਰਿਆ ਉਹ ਹੁਣ ਰੋਜ਼ ਦੇਖੇ ਹੋਏ ਤੋਂ ਉਹਨਾਂ ਤੋਂ ਫੜੀ ਨਹੀਂ ਜਾਂਦੀ ਧੀ ਉਹ ਕਹਿੰਦੇ ਵੀ ਅਸੀਂ ਤਾਂ ਬਾਟਗਾ ਚ ਲਾਉਣੇ ਆ ਵੀ ਨਹੀਂ ਪੈਸੇ ਦਿਓ ਉਹ ਬੁੜੀ ਵਿਚਾਰੀ ਤੰਗ ਤੀ ਘਰ ਵਾਲਾ ਕੁੜਦਾ ਦਿੰਦੇ ਉਹਨੇ ਕੁਰਤੀ ਚਾ ਕੇ ਛੋਟੀਆਂ ਵੀ ਦਿਖਾਈਆਂ ਲੱਗੀਆਂ ਹੋਈਆਂ ਮਤਲਬ ਬਜ਼ੁਰਗ ਮਾਤਾ ਘਰ ਵਾਲੇ ਦਾ ਕੁੱਟ ਤੋਂ ਦੁਖੀ ਸੀ ਤੇ ਉਧਰ ਫਿਰ ਵਿਚਾਰੀ ਜੰਗਲ ਚ ਆਪਣੇ ਡੰਗਰ ਲੈ ਕੇ ਆਂਦੀ ਚਾਰਨ ਵਾਸਤੇ ਤੇ ਦਰੋਗਾ ਕਹਿੰਦਾ ਭੀਮ ਸੈਨ ਨੂੰ ਫੜਨਾ ਹੈ ਫੜੀ ਨਹੀਂ ਜਾਂਦੀ ਹਾਂ ਜੀ ਚਲ ਜੀ ਉਹ ਉੱਥੇ ਫਿਰ ਮੈਨੂੰ ਗੱਲੋਂ ਦਾ ਤਰਸ ਆਇਆ ਬਹੁਤ ਉਹਦੇ ਮਾਂ ਵੀ ਛੱਡ ਦੋ ਉਹ ਕਹਿੰਦੇ ਵੀ ਨਹੀਂ ਉਹ ਹੁਣ ਅੱਕੇ ਹੋਏ ਦਮ ਤੇ ਉਹਨਾਂ ਨੇ ਫਿਰ 40 ਰੁਪਏ ਲੈ ਕੇ ਫਿਰ ਛੱਡੀ ਉਤਰੀ ਉਹ ਜੀ ਹਾਂ ਉਥੋਂ ਉਹ ਮੇਰੀਆਂ ਦਿਹਾੜੀਆਂ ਪਾਤੀਆਂ ਹਾਂ ਹਾਂ ਉਹਨੇ ਦਰੋਗੇ ਨੇ ਉੱਥੇ ਮੇਰੀਆਂ ਦਿਹਾੜੀਆਂ ਤਾਂ ਮੇਰੀ ਉਧਰ ਵੀ ਪੈਂਦੀ ਸੀ ਬਾਹਰੋਂ ਵੀ ਪੈਂਦੀ ਸੀ ਉਹ ਦੋ ਦਿਹਾੜੀਆਂ ਬਣ ਜਾਉਂ ਜਾਂ ਤਾਂ ਖਣੀ ਤਨ ਚਾਰ ਕੰਦੇ ਹੜੀਆਂ ਦੀਆਂ ਉਹ ਪੈਸੇ ਲੈਣ ਮੈਨੂੰ ਮਰਜ਼ਾ ਤੇ ਤਾਂ ਮੁੰਡਾ ਕਹਿੰਦਾ ਵੀ ਪੈਸੇ ਨਹੀਂ ਜਾ ਕੇ ਉਧਰ ਸੀ ਸੌਣੀ ਨੂੰ ਪੈਸੇ ਲੈਣ ਜਾਣਾ ਤੇ ਉਧਰੋਂ ਕਰੇਡੀ ਵਾਲਾ ਦੀ ਮੁੰਡਾ ਨਾ ਜਿਹੜਾ ਸਾਡੇ ਪਿੰਡ ਦਾ ਉਹਨੇ ਲਈ ਹੀ ਦੀ ਜੀ ਚਲਾਨ ਲੱਗਿਆ ਨਹੀਂ ਦੀ ਉਹ ਉਹ ਲੈ ਕੇ ਜਣੀ ਪਹਿਲੀ ਕਹਿੰਦੀ ਸੀ ਜਾ ਰਹੇ تھے ਸੌਣੀ ਮੰਗਣੀ ਤੇ ਉਹ ਉਹ ਕਹਿੰਦਾ ਕਿੱਥੇ ਜਾਣਾ ਮੈਂ ਸੌਣੀ ਜਾਣਾ ਕਹਿੰਦਾ ਮੈਂ ਵੀ ਸੌਣੀ ਜਾਣਾ ਵੀ ਚਲਦੇ ਆਂ ਜਨ ਇਕੱਠੇ ਅਸੀਂ ਬਾਗੇ ਗਾਹ ਜਾ ਕੇ ਉੱਥੇ ਇੱਕ 부ੜੀ ਬਣੀਓ ਮੁੰਡਿਆਂ ਦੀ ਮਾਂ ਸੀ ਅੱਗੇ ਦਾ ਇਹ ਜੀ ਕੰਮ ਹੁੰਦੇ ਤੇ ਮੁੰਡੇ ਗੁਰਦੇ ਤੇ ਬਾਹਰ ਮੰਗਣਾ ਦੀ ਉਹਨਾਂ ਨੇ ਉਹ ਰੋਟੀ ਲਈ ਆਵੇ ਜੇ ਉਹ ਕੋ ਦੇਖ ਲਾ ਉਹਨੂੰ ਪਤਾ ਸੀ ਵੀ ਸਾਡੇ ਜਾਣਾ ਰੇਡਵਾ ਲੈ ਕੇ ਉਹ ਕਹਿੰਦੀ ਦੇਖ ਲਾ ਭਾਈ ਕਿਹਦੇ ਜਾਣਾ ਉਹ ਕਹਿੰਦਾ ਭਾਈ ਦਲੀਪੋ ਘਰ ਜਾਣਾ ਦਲੀਪੋ ਤੁਦ ਨਵ ਘਰ ਵਾਲਾ ਦਾ ਮਰ ਗਿਆ ਬਰਿਆ ਜੀ ਚੱਲ ਜੀ ਕਹਿੰਦੀ ਮੈਂ ਮੁੰਡਿਆਂ ਦੀ ਰੋਟੀ ਦੇ ਕੇ ਆਉਣੀ ਆ ਵੀ ਤੁਸੀਂ ਦੇਲਾ ਚਲੋ ਲਾਓ ਉੱਥੇ ਜਾ ਕੇ ਮੈਂ ਲਾਉਣ ਲੱਗ ਗਿਆ ਉੱਥੇ ਮੈਂ ਉਹਨੇ ਨਹੀਂ ਲਾਇਆ ਮੈਂ ਹੀ ਜਲਾਇਆ ਉਹਦੋਂ ਆਉਣ ਕਰਕੇ ਬਸ ਗਾਹਾਂ ਹੋ ਗਿਆ ਉਹ ਸਿਰੋਗੇ ਮੈਨੂੰ ਰਕਟਾਂ ਦੀ ਪਸਾਨਤ ਦੂਏ ਲੋਟ ਕੁਦਰਤੇ ਉਹ ਦੂਏ ਬੰਦਾ ਫਿਰ ਕੱਦਪੁਰੇ ਸਰਜੀਤ ਕਹਿੰਦਾ ਵੀ ਇਹਨੂੰ ਰਕਟਾਂ ਦੀ ਕਿਵੇਂ ਪਸਾਣਾ ਵੀ ਰਾਤ ਨੂੰ ਵੀ ਰਕਡ ਘੜ ਦਿੰਦਾ ਹੈ ਵੀ ਮੇਰੇ ਨਾਲ ਭੇਜ ਫਿਰ ਮੈਂ ਉਹਦੇ ਨਾਲ ਚਲਾਇਆ ਫਿਰ ਉਹ ਤਾਂ ਮੈਂ ਰੀਡਵਾ ਲਿਆ ਆਪ ਫਿਰ ਆਪਦਾ ਚਲਾਇਆ ਜੀ ਫਿਰ ਉਸ ਤੋਂ ਬਾਅਦ ਮੈਂ ਫਿਰ ਵੇਚਤਾ ਜੀ ਵੇਚ ਕੇ ਸਾਡੇ 7-8 ਸਾਲ ਸੀਲ ਕਰਿਆ ਉਸ ਤੋਂ ਬਾਅਦ ਫਿਰ ਨੰਬਰਦਾਰ ਦਾ ਚਲਾਉਣ ਲੱਗਿਆ ਮੇਰੇ ਰੀਡਵਾ ਠੀਕ ਹੈ ਹਾਂ ਨੰਬਰਦਾਰ ਤੋਂ ਫਿਰ ਮੈਂ ਅੱਡ ਕਰਿਆ ਠੀਕ ਹੈ ਹਾਂ ਜੀ ਮਤਲਬ ਪਹਿਲਾਂ ਤੁਸੀਂ ਰੇਡੀਓ ਚਲਾਉਣ ਲੱਗ ਗਏ ਫਿਰ ਤੁਸੀਂ ਵੇਜਤਾ ਡੰਗਰਾ ਵਗੈਰਾ ਦਾ ਜਿੱਦੜ ਦਿਹਾੜੀ ਵਗੈਰਾ ਕਰ ਲੱਗ ਗਏ ਫਿਰ ਫਿਰ ਦੁਬਾਰੇ ਤੁਸੀਂ ਸਪੀਕਰ ਲੈ ਲਿਆ ਹਾਂ ਤੇ ਨਹੀਂ ਫਿਰ ਨੰਬਰਦਾਰ ਦਾ ਚਲਾ ਨੰਬਰਦਾਰਾਂ ਦੇ ਉਦੋਂ ਗੱਲੋਂ ਫਿਰ ਮੈਂ ਹਵਤਾ ਲੈ ਲਿਆ ਜੀ ਨੰਬਰਦਾਰ ਤੋਂ ਬਾਅਦ ਹਾਂ ਹਾਂ ਤੇ ਤੁਹਾਡੀ ਉਮਰ ਕਿੰਨੀ ਹੈ ਹੁਣ ਜੇ ਆਪਾਂ ਅੰਦਾਜ਼ਾ ਉਮਰ ਦਾ ਮੇਰਾ 47 ਦਾ ਜਨਮ ਨਹੀਂ ਹੱਲੇ ਵਾਲੇ ਸਾਡੇ ਠੀਕ ਹੈ ਮਤਲਬ ਤੁਸੀਂ ਲਗਭਗ 3 ਘਟ 80 ਜਾਂ 80 ਦੇ ਨੇੜੇ 80 ਸਾਲ ਦੇ ਹਾਂ ਲੱਗਦੇ ਪੂਰੇ ਘੇਟੋਂ ਮੈਂ ਤੁਹਾਡੇ ਨੇੜੇ ਬੁੱਢਾ ਲੱਗ ਗਿਆ ਨਾ ਹਾਂ ਜੀ ਐਂ ਤਾਂ ਹੁਣ ਦੇਖਣ ਨੂੰ ਕਹਿੰਦੇ ਹੁਣ ਮੈਂ ਆਥਣ ਲੱਗ ਗਿਆ ਨਾ ਵੀ ਤਿੰਨ ਤਿੰਨ ਪੀੜੀਆਂ ਦਾ ਮੈਂ ਵਿਆਹ ਧੀਆਂ ਹਾਂ ਵੀ ਅਜੇ ਸਾਹੇ ਤੋਂ ਚੌਥੀ ਪੀੜੀ ਵੀ ਕਿਤੇ ਕੋਈ ਵਿਆਹਦੀ ਹੈ ਅੱਛਾ ਨਹੀਂ ਭਾ ਗਾਂ ਵਾਲੇ ਜਿਨ੍ਹਾਂ ਦੇ ਖੁਸ਼ੀਆਂ ਤੇ ਤੁਸੀਂ ਜਾਣਦੇ ਹੋ ਤੇ ਜਦੋਂ ਤੁਹਾਡਾ ਬਾਪੂ ਜੀ ਵਿਆਹ ਹੋਇਆ ਤੇ ਬੇਬੇ ਨੂੰ ਤੁਸੀਂ ਕਿਤੇ ਤੇ ਉੱਤੇ ਜੱਕੇ ਜੇ ਤੇ ਲੈ ਕੇ ਆਏ ਸੋ ਗੱਡੇ ਤੇ ਜਾਂ ਕਿਵੇਂ ਬੇਬੇ ਕਿਵੇਂ ਆਈ ਥੋੜਾ ਧੰਕਾਰ ਧੰਕਾਰ ਕਰਦੇ ਹੁੰਦੇ ਤੇ ਦੂਈ ਇੱਕਦਮ ਥਾਲੀਆਂ ਗੰਜਾਂ ਤੇ ਜਦ ਕਿਹੜਾ ਇੰਨਾ ਹੋਦੀ ਹਾਂ ਹਾਂ ਜਦ ਧੰਕਾਰ ਧੰਕਾਰ ਕਰੀ ਹੁੰਦੀ ਹੈ ਕਾਰ ਕਿੱਥੋਂ ਬੁੱਕ ਕਰੀ ਕਾਰ ਦਾ ਇੱਥੋਂ ਨਾਮ ਵੀ ਕਰੀ ਦੀ ਨਾਂਬੇ ਤੋਂ ਕਰੀ ਸੀ ਹਾਂ ਠੀਕ ਹੈ ਕਿ ਤੁਹਾਡੀ ਬਰਾਤ ਕਿੱਥੇ ਗਈ ਸੀ ਬਰਾਤ ਇੱਥੇ ਅਸਲਾਣੀਆ ਮਲੋਹ ਕੋਲੇ ਅੱਛਾ ਪਹਿਲਾਂ ਮੈਂ ਉੱਥੇ ਰੇਡੀਓ ਵੀ ਲਾ ਕੇ ਆਇਤੀ ਜ਼ਿਮੀਂਦਾਰਾਂ ਦੇ ਅੱਛਾ ਜਿਹੜੇ ਪਿੰਡ ਪਹਿਲਾਂ ਰੇਡੀਓ ਲਾ ਕੇ ਆ ਜਿਮੀਂਦਾਰਾਂ ਦੇ ਉੱਥੇ ਹੀ ਮੁੜ ਕੇ ਬੇਬੇ ਨੂੰ ਵਿਹਣਵਾ ਕੇ ਆਹ ਤੇ ਮੰਗਣਾਂ ਦਾ ਬਾਅਦ ਜੋ ਹੈ ਜਾ ਕਿਹੜਾ ਪਤਾ ਤੀ ਉਹ ਕੁੜੀਆਂ ਜਾਂ ਤਾਂ ਹਾਸੀ ਮਖੋਨ ਮੇਰਾ ਰਗਾਟਾਂ ਦਾ ਜਿਆਦਾ ਹੀ ਸੀ ਨਾ ਬਰੈਡ ਕਰਾਉਣ ਦਾ ਸਾਲੀਆਂ ਨੇ ਇਹਨਾਂ ਕਹਿੰਦੀਆਂ ਵੀ ਤੂੰ ਵਾਜਾ ਲਾਉਣ ਵਾਲਾ ਕਿੱਧਰ ਆ ਗਿਆ ਜਿਹੜੀਆਂ ਉੱਥੇ ਤੁਹਾਡੀਆਂ ਸਾਲੀਆਂ ਹਾਂ ਨਾ ਉਹ ਤਾਂ ਉਹਨਾਂ ਦੀਆਂ ਜਿੰਮੇਦਾਰਾਂ ਦੇ ਸਾਲੀਆਂ ਲੱਗਦੇ ਜੇ ਸਾਡੇ ਪਿੰਡੋਂ ਮੁੰਡਾ ਗਿਆ ਹੋਇਆ ਸੀ ਬੇਹਵੈ ਦੀ ਜਾਂ ਤਾਂ ਨਾਲ ਇੱਕ ਉਹ ਬੰਦਾ ਗਿਆ ਹੋਇਆ ਸੀ ਸਾਡੇ ਨਾਮ ਨਹੀਂ ਮੈਂ ਕਹਿ ਰਿਹਾ ਵਾਂ ਵੀ ਜਦੋਂ ਤੁਸੀਂ ਜਿਹੜੇ ਘਰਾਂ ਚ ਵਿਆਹਣ ਗਏ ਉੱਥੇ ਤੁਹਾਡੀਆਂ ਸਾਲੀਆਂ ਨੇ ਇਹਨਾਂ ਕਹਿੰਦੀਆਂ ਵੀ ਭਾਈ ਤੂੰ ਇਹ ਪੁਰਾਣਾ ਕਿੱਧਰ ਆ ਗਿਆ ਸਪੀਕਰਾਂ ਵਾਲਾ ਉੱਥੇ ਕਾਨੂੰ ਉਹ ਦਿਨ ਜਦ ਨਹੀਂ ਦੀ ਜਦੋਂ ਬਾਅਦ ਤਾਂ ਫਿਰ ਛੜਦਾ ਨਾ ਉਦੋਂ ਚਲਾ ਕੇ ਉਹ ਮੈਂ ਜਦ ਰੇਡ ਕੋ ਲੈ ਕੇ ਗਿਆ ਉਹਨਾਂ ਨੇ ਮੇਰਾ ਮੰਗਣਾ ਕਰਿਆ ਹਾਂ ਮਹਾਮਦੂ ਹੀ ਮੰਗਣਾ ਕਰਨ ਲੱਗਿਆ ਚਾੜ ਤੇ ਹਾਂ ਤੇਲ ਮੈਂ ਗਿਆ ਮਹਾ ਵੀ ਫਿਰ ਤਾਂ ਮੈਂ ਛਾਟ ਕੇ ਲੈ ਕੇ ਜਾਉਂ ਤੁਹਾਡੇ ਪਿੰਡ ਜਾਉਂ ਹਾਂ ਆਈ ਡੋ ਨੋ ਅੱਜ ਟੀਚਰ ਮੁਖੌਲ ਵੱਧ ਹੁੰਦਾ ਠੀਕ ਹੈ ਫੜਿਆ ਨਹੀਂ ਕਿਸੇ ਨੇ ਫਿਰ ਉੱਥੇ ਕਿਹਨੇ ਤਾਂ ਆਇਆ ਨਹੀਂ ਕਿਸੇ ਨੇ ਵੀ ਉਹ ਕਹਿੰਦਾ ਵੀ ਛਾਟ ਕੇ ਲੈ ਜਾਣ ਨੂੰ ਫਿਰ ਦਾ ਉਹ ਤਾਂ ਉਹ ਤਾਂ ਜਾਦੇ ਟੀਚਰ ਮੁਖੌਲ ਹੁੰਦਾ ਸੀ ਮੈਂ ਰਿਕਾਰਡ ਲਾਉਂਦਾ ਸੀ ਜੇ ਨੂੰ ਮੈਂ ਕੀ ਕੋਈ ਕੰਮ ਕਰਨ ਨੂੰ ਹੁੰਦਾ ਸੀ ਮੰਨੀ ਨਾ ਤੰਨੰਦ ਮਤਲਬ ਉਦੋਂ ਲੋਕ ਭਲੇ ਸਨ ਹਨਾ ਬਰਦਾਸ਼ਤ ਕਰ ਲੈਂਦੇ ਆਣ ਕੋਈ ਹਾਸਾ ਠਟਾ ਕਰ ਲਈ ਉਹ ਸੁਣ ਲੈਂਦੇ ਇਹਨੂੰ ਇਹ ਗਮਾਂਡੀ ਰੋਟੀ ਵੀ ਕਰਦੇ ਹੁੰਦੇ ਤੇ ਅੱਛਾ ਉਹਨਾਂ ਨੇ ਰੋਟੀ ਖਰੀ ਹਾਂ ਇੱਧਰ ਦਿਖਾਵਾ ਜਾਂ ਦੇਖਦੇ ਦੇ ਉਹ ਕਹਿੰਦੇ ਵੀ ਰੋਟੀ ਖਾਇਆ ਹਾਂ ਮੁੰਡਾ ਮੈਨੂੰ ਕਹਿੰਦਾ ਬਾਹ ਵੀ ਮੈਂ ਨਹੀਂ ਜਾਂਦਾ ਬਾਹ ਮੈਨੂੰ ਤੰਗ ਕਰਦੀ ਨੇ ਇਹ ਠੀਕ ਹੈ ਉਹ ਕਹਿੰਦਾ ਇਹ ਤਾਂ ਆਹ ਦੇਖ ਜੀ ਨੇ ਦਿਖਾਵਾ ਕਹਿੰਦਾ ਤੂੰ ਜਾ ਕੇ ਕਹਿੰਦੇ ਕਿ ਰੋਟੀ ਖਾਇਆ ਮਲਕ ਦੇ ਕੇ ਠੀਕ ਹੈ ਮੰਡੀਆਂ ਕਿੰਨੀਆਂ ਲੋਵੇ ਕਰਦੀ ਰੋਟੀ ਖਾਣਗੇ ਉੱਥੇ ਪਹਿਲਾਂ ਹੀ ਯਾਰ ਰੱਖਿਆ ਹੋਇਆ ਸੀ ਅੱਟੇ ਦਾ ਉਹ ਕਰਕੇ ਵੀ ਆ ਜਿਵੇਂ ਆਪਣਾ ਰਸਗੁੱਲੇ ਹੁੰਦੇ ਨੇ ਹਾਂ ਆ ਵੀ ਮਰਫੀ ਉਹਦੇ ਵਿੱਚ ਉਹ ਕਰਕੇ ਰੱਖਿਆ ਹੋਇਆ ਮੇ ਤੇ ਇੱਕ ਦਾਲ ਉਹ ਚ ਨੂਣੇ ਨੂਨ ਪਾਇਆ ਗਿਆ ਇੱਕ ਚ ਮਿਰਚੀ ਮਿਰਚਾਂ ਪਾਈਆਂ ਤੁਹਾਨੂੰ ਬੁੜੀਆਂ ਨੇ ਫਿਰ ਉਹ ਪਲੰਗੇ ਤੇ ਬਿਠਾ ਕੇ ਉਹ ਮੰਜੇ ਦੇ ਵਿੱਚ ਚਾਦਰ ਚੁੱਧਰ ਉੱਪਰ ਬੰਨ ਦਿੰਦੇ ਆਣ ਵਿੱਚ ਵਾਣ ਨਹੀਂ ਸੀ ਹੁੰਦਾ ਤੁਹਾਨੂੰ ਥੱਲੇ ਸਿੱਟਿਆ ਨਹੀਂ ਫਿਰ ਕਿਸ ਨੇ ਨਾ ਜੀ ਉਹ ਸੀ ਨਹੀਂ ਸਿੱਟਿਆ ਤਾਂ ਤੁਸੀਂ ਕਿਵੇਂ ਬਚ ਗਏ ਉਹ ਤਾਂ ਰਵਾਇਤ ਸੀ ਪੂਰਾ ਉਹਨੇ ਰਵਾਇਤ ਦਾ ਥੀ ਜਦੋਂ ਫਿਰ ਤੀਆਂ ਵੀ ਦੇਖਣ ਜਾਂਦੇ ਹੁੰਦੇ ਤੇ ਨਾ ਹਾਂ ਉਹਰ ਬਾਜਦਾ ਧੀ ਉਹਦੇ ਤੇ ਫਿਰ ਦੇਖ ਲੈਂਦੇ ਤਾਂ ਜਾਨੂੰ ਪਹਿਲਾਂ ਗੌਰ ਦੀ ਹੂੰ ਜਿਹਨਾਂ ਦੇ ਦੇਖ ਕੇ ਬੰਦ ਨੂੰ ਗੌਰ ਨਹੀਂ ਹੁੰਦੀ ਤੇ ਜਾ ਕੇ ਬਾਜਦਾ ਤੇ ਉਹ ਜਦੋਂ ਡਿੱਗ ਜਾਂਦਾ ਸੀ ਫਿਰ ਉਹ ਹੱਸਣ ਦਾ ਹੁੰਦਾ ਸੀ ਮਾਹੌਲ ਹਾਂ ਮਤਲਬ ਤੁਸੀਂ ਸਕੀਮੀ ਸੀ ਅਸਲ ਜਣਾ ਦੂਰ ਦੂਰ ਰਹਿੰਦਾ ਸੀ ਬਚ ਕੇ ਰਹਿੰਦਾ ਸੀ ਬਚ ਕੇ ਰਹਿੰਦੇ ਠੀਕ ਅੱਛਾ ਜਦੋਂ ਬੇਬੇ ਆਈਏ ਇੱਥੇ ਘਰੇ ਤੁਸੀਂ ਵਿਆਹ ਕੇ ਲਿਆਇਓ ਤੇਰੇ ਤੋਂ ਕਿੰਨਾ ਕੁ ਚਿਰ ਸੰਗ ਦੀ ਰਹੀ ਸੀ ਸੱਚ ਦੱਸਿਓ ਜਦੋਂ ਥੋੜਾ ਜਰ ਸੰਗ ਤਾਂ ਇਹ ਤਾਂ ਹੁੰਦੇ ਨੇ ਪਹਿਲਾਂ ਪਹਿਲਾਂ ਤਾਂ ਜਣੀ ਘੁੰਡ ਕੱਢ ਕੱਢਣਾ ਜੀ ਬੇਟਾ ਜਿਆਦਾ ਉਹ ਹੁੰਦਾ ਬੇਬੇ ਘੁੰਡ ਕੱਢਦੀ ਸੀ ਨਾ ਤੁਹਾਡੇ ਤੋਂ ਹਾਂ ਨਹੀਂ ਮੇ ਤੋਂ ਨਹੀਂ ਕੱਢਦੀ ਪਹਿਲਾਂ ਕੱਢਦੇ ਹੁੰਦੇ ਨੇ ਨਾ ਹੋਰ ਤੋਂ ਹਾਂ ਹੋਰ ਤੋਂ ਘੁੰਡ ਕੱਢਦੇ ਮੈਂ ਤੇ ਤੇਰੇ ਤੋਂ ਨਹੀਂ ਸੰਗਦੀ ਹੁੰਦੀ ਪਹਿਲਾਂ ਬੁੜੀਆਂ ਨਾ ਆਪਣੇ ਘਰ ਵਾਲੇ ਤੋਂ ਵੀ ਸੰਗ ਜਾਂਦੇ ਹੁੰਦੇ ਆ ਨਹੀਂ ਨਹੀਂ ਇਕੱਲ ਨੇ ਦੀ ਅੱਛਾ ਬੇਬੇ ਸਿਆਣੀ ਸੀ ਪੜੀ ਲਿਖੇ ਠੀਕ ਹੈ ਜਦੋਂ ਫਿਰ ਇਹ ਕਰਦੇ ਨੰਦ ਨੰਦ ਵੀ ਨਹੀਂ ਦੇ ਘਰੇ ਨਹੀਂ ਅੱਛਾ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੜੇ ਦਵਾਲੇ ਨਹੀਂ ਸੀ ਤੁਸੀਂ ਲਾਮ ਲਈਆਂ ਨਾ ਉਹ ਪੰਡਤ ਕਰਾਉਂਦਾ ਹੁੰਦਾ ਦੀ ਅੱਛਾ ਬੇਦੀ ਗੱਡਿੰਗੇ ਉਹਦੇ ਆਣ ਵਾਲੇ ਅੱਛਾ ਹਾਂ ਜੇ ਤੁਹਾਨੂੰ ਪੁਰਾਣੀ ਗੱਲ ਦਾ ਹੁੰਦਾ ਦੱਸੋ ਮੈਂ ਤਾਂ ਦੇਖਲਾ ਤੁਰਕੇ ਹੋ ਗਿਆ ਹਾਂ ਉਹ ਇਹਨੂੰ ਘਰਦਿਆਂ ਨੂੰ ਬਿਠਾਇਆ ਤਾਸਲੇ ਤੇ ਕੜੀਥ ਕਈ ਗਾਫਾ ਕਰੀ ਜਾਂਦੇ ਨੇ ਅੱਛਾ ਇਹਨਾਂ ਨੂੰ ਇਹਨਾਂ ਨੂੰ ਦਾਬੜੇ 'ਚ ਤਾਸਲੇ 'ਚ ਬਿਠਾਇਆ ਉਹ ਜੇ ਖਿੱਚੀ ਜਾਂਦੇ ਹਨ ਤਾਂ ਤੁਸੀਂ ਕੱਲੇ ਮੂਰੇ ਇੰਜਣ ਕੱਲੇ ਭਜੀਆਂ ਜਾਂਦਾ ਹੈ ਹਾਂ ਗੱਲੀ ਭਜੀਆਂ ਜਾਂਦਾ ਨਹੀਂ ਜੀ ਫਿਰ ਇਹ ਤਾਂ ਬੜਾ ਔਖਾ ਹੁੰਦਾ ਹੋਊਗਾ ਖਿਚਣ ਵਾਲੇ ਇਹ ਵੀ ਨਿਕਣੇ ਕਰਦੇ ਹੁੰਦੇ ਸੀ ਜਦ ਜਿਹੜੇ ਦੂਆ ਵੀ ਉਹ ਕਰਦੇ ਹੁੰਦੇ ਤੇ ਇੱਕ ਬੰਦਾ ਉਰੇ ਖੜਾ ਹੂੰ ਕੋਈ ਮਾਮੇ ਦਾ ਮੁੰਡਾ ਚਾਚੇ ਦਾ ਮਾਮੇ ਜਿਹੜੇ ਭਾਈ ਉਹ ਖੜੇ ਹੁੰਦੇ ਦਿਆਲੇ ਵਾਲੇ ਉਹ ਫੜ ਕੇ ਐ ਗਾਹਾਂ ਕਰ ਦਿੰਦੇ ਤੇ ਬੰਦਾ ਮੂਰੇ ਕਰਨੀ ਤੋੜਿਆ ਰਹਿੰਦਾ ਸੀ ਹਾਂ ਜੀ ਤੇ ਆਪਾਂ ਚਲੋ ਬਹੁਤ ਧੰਨਵਾਦ ਤੁਹਾਡਾ ਤੁਸੀਂ ਹਲਕਾ ਫੁਲਕਾ ਹਾਸਾ ਮਜ਼ਾ ਕਿਹੜੇ ਸਾਡੇ ਦਰਸ਼ਕ ਨੇ ਉਹ ਜਰੂਰ ਇਸ ਤੋਂ ਵੀ ਸਿੱਖਣਗੇ ਜਿਸ ਤਰ੍ਹਾਂ ਬੇਦੀ ਤੇ ਇਹਨਾਂ ਦਾ ਜਿਹੜਾ ਵਿਆਹ ਹੋਇਆ ਲਾਵਾਂ ਹੋਈਆਂ ਨੇ ਤੇ ਇਹ ਖੜੇ ਤੁਰ ਕੇ ਮਤਲਬ ਆਲੇ-ਦਲੇ ਪ੍ਰਕਰਮਾ ਕਰ ਰਹੇ ਸਨ ਤੇ ਮਾਤਾ ਸਾਡੇ ਜਿਹੜੇ ਨੇ ਇਹਨਾਂ ਦੇ ਧਰਮ ਸਬਤ ਨਹੀਂ ਬੇਬੇ ਜੀ ਰਹੀ ਉਹਨਾਂ ਨੂੰ ਤਾਂ ਸਲੇ ਚ ਦਾਬੜੇ ਚ ਬਿਠਾ ਕੇ ਵਿੱਚ ਉਹਦੇ ਨਾਲ ਖੇਚ ਰਹਿਣ ਭਰਾ ਜਿਹੜੇ ਨੇ ਆਲੇ-ਦੋਲੇ ਸੋ ਇਹ ਹਾਸੇ ਮਜ਼ਾਕ ਦੇ ਵਿੱਚ ਵੀ ਨਵੀਂ ਪੀੜ੍ਹੀ ਜਿਹੜੀ ਉਹਨਾਂ ਨੂੰ ਸਿੱਖਣ ਨੂੰ ਜ਼ਰੂਰ ਮਿਲੂਗਾ ਕਿ ਪੁਰਾਣਾ ਵਕਤ ਕਿਸ ਤਰ੍ਹਾਂ ਦਾ ਸੀ ਜਿਵੇਂ ਇਹਨਾਂ ਨੇ ਹਾਸੇ ਮਜ਼ਾਕ ਵੀ ਕਰਨੇ ਜਿਵੇਂ ਦਾ ਰਹਿਣਾ ਉਹਦਾ ਸਪੀਕਰ ਲੈ ਕੇ ਗਿਆ ਪਿੰਡ ਦੇ ਵਿੱਚ ਬਾਅਦ ਚ ਉਸੇ ਪਿੰਡ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਵਿਆਹ ਹੋਇਆ ਤੇ ਇਸ ਤਰ੍ਹਾਂ ਦੀ ਜਿਹੜੀ ਉਹ ਸੱਭਿਆਚਾਰ ਸੀ ਉਹ ਦੁਨੀਆ ਸੀ ਸੱਚਮੁੱਚ ਸਵਰਗ ਸੀ ਹੋ ਸਕਦਾ ਆਉਣ ਵਾਲੇ ਸਾਡੇ ਜਿਹੜੀਆਂ ਪੀੜ੍ਹੀਆਂ ਨੇ ਮੌਜੂਦਾ ਸਮੇਂ ਦੇ ਲੋਕ ਨੇ ਉਹ ਵੀ ਸਮਝਣੇ ਇਸ ਗੱਲ ਨੂੰ ਪੰਜਾਬ ਜਿਹੜਾ ਰੰਗਲਾ ਹੱਸਦਾ ਖੇਡਦਾ ਪੰਜਾਬ ਹੈ ਸਾਰੇ ਬੜੇ ਭਾਈਚਾਰੇ ਪਿਆਰ ਨਾਲ ਰਹਿਣਾ ਸੋ ਇਹ ਸੰ ਭੀਮ ਲੁਬਾਣਾ ਨੇੜੇ ਨਾਬਾ ਇਹਨਾਂ ਦਾ ਪਿੰਡ ਹੈ ਤੇ ਜਦੋਂ ਵੀ ਤੁਸੀਂ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ ਤਾਂ ਇਹਨਾਂ ਨੂੰ ਜਰੂਰ ਇਹਨਾਂ ਦੀ ਮਦਦ ਵੀ ਕਰੋ ਸੁਣੋ ਵੀ ਤੇ ਜੇ ਅਸੀਂ ਗਲਤ ਨਾ ਹੋਈਏ ਤਾਂ ਇਹਨਾਂ ਦਾ ਜਿਹੜਾ ਖਜ਼ਾਨਾ ਇਹਨਾਂ ਨੇ ਰੱਖਿਆ ਹੋਇਆ ਹੈ ਜੇਕਰ ਕੋਈ ਵਿਆਹ ਦੇ ਵਿੱਚ ਆਪਣਾ ਇਹਨਾਂ ਦਾ ਸਮਾਨ ਮੰਗਵਾ ਕੇ ਉਹੀ ਦੇਖਣ ਲੱਗੇ ਜਿਹਾ ਤਿੰਨ ਦਿਨ ਲੰਘੇ ਜਾਣਗੇ ਤੇ ਅਸੀਂ ਇਹ ਵੀ ਸਾਨੂੰ ਯਕੀਨ ਹੈ ਕਿ ਕੋਈ ਬੰਦਾ ਅੱਕੇਗਾ ਨਹੀਂ ਉਹਨਾਂ ਨੂੰ ਵੇਖਦਾ ਵੇਖਦਾ ਇੰਨੇ ਜ਼ਿਆਦਾ ਗੀਤ ਸੰਗੀਤ ਦਾ ਸਮਾਨ ਪਿਆ ਹੈ ਹੈਰਾਨ ਰਹਿ ਜਾਓਗੇ ਵੀ ਕੀ ਕੁਝ ਸੰਭੀ ਫਿਰਦਾ ਹੈ ਭੀਮ ਲਬਾਣਾ ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਰਬ ਸਿੰਘ ਵਿਰਕ ਨੱਬਾ ਧੰਨਵਾਦ